ਪਿਆਰੇ ਪੱਤਰਕਾਰ ਬੰਧੂਓ, ਮੇਰੀ ਬੇਟੀ ਕਵਿਸ਼ਾ, ਮੈਂ ਸਵਾਗਤ ਕਰਨਾ ਤੁਹਾਡਾ ਕਿ ਤੁਸੀਂ ਅੱਜ ਇੱਥੇ ਪਧਾਰੇ ਹੋ। ਸੋ ਬੜਾ amritsar ਦੇ ਲਈ ਮਹੱਤਵਪੂਰਨ ਵਿਸ਼ੇ ਹੈ, ਕਿਉਂਕਿ ਆਓ ਖੰਨਾ ਜੀ ਆ ਜਾਓ, ਕਿਉਂਕਿ ਮੇਰਾ ਹਮੇਸ਼ਾ ਇੱਕੋ ਹੀ ਟੀਚਾ ਰਿਹਾ ਹੈ ਕਿ ਆਤਮ ਨਿਰਭਰ amritsar, ਵਿਕਸਿਤ amritsar। ਜਿਹੜਾ ਕਿ ਮੈਂ ਮੇਅਰ ਵੀ ਸੀ ਤਦ ਵੀ ਇਹੀ ਟੀਚਾ ਸੀ, ਜਦ ਮੈਂ ਮੈਂਬਰ ਪਾਰਲੀਮੈਂਟ ਬਣਿਆ ਤਦ ਵੀ ਇਹੀ ਟੀਚਾ ਸੀ ਕਿ ਮੈਂ ਆਪਣੇ amritsar ਨੂੰ ਦੁਨੀਆ ਦਾ ਸਰਵੋੱਚ ਸ਼ਹਿਰ ਬਣਾਉਣਾ ਹੈ। ਮੈਂ ਧੰਨਵਾਦੀ ਹਾਂ ਪ੍ਰਧਾਨ ਮੰਤਰੀ narendra modi ਜੀ ਦਾ ਕਿ ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਮੈਂ amritsar ਸਾਹਿਬ, ਜਿਹੜੀ ਗੁਰੂ ਦੀ ਨਗਰੀ ਹੈ, ਉਹਦੇ ਵਿੱਚ ਹਰਮੰਦਰ ਸਾਹਿਬ ਹੈ, ਇੱਥੇ ਸ਼੍ਰੀ ਹਰਮੰਦਰ ਸਾਹਿਬ, ਸ਼੍ਰੀ ਦੁਰਗਿਆਣਾ ਮੰਦਿਰ ਅਤੇ ਸ਼੍ਰੀ ਬਾਲਮੀਕੀ ਤੀਰਥ, ਜਲਿਆਂਵਾਲਾ ਬਾਗ। ਸੋ ਮੈਂ ਵੀਹ ਹਜ਼ਾਰ ਕਰੋੜ ਤੋਂ ਵੱਧ ਦੇ ਪ੍ਰੋਜੈਕਟ ਭਾਰਤ ਸਰਕਾਰ ਵੱਲੋਂ ਅੱਜ amritsar ਲਿਆ ਸਕਿਆ ਵਾਂ। ਸੋ ਇੱਕ ਹੋਰ ਬੜੀ ਵੱਡੀ ਉਪਲਬਧੀ, ਮੇਰੀ ਬੜੀ ਲੰਬੀ ਲੜਾਈ ਸੀ, ਤੁਸੀਂ ਮੇਰੇ ਨਾਲ ਸੀ, ਤੁਸੀਂ ਮੇਰੇ ਸਾਥੀ ਸੀ ਪੱਤਰਕਾਰ ਸਾਰੇ, ਉਹ ਸੀ amritsar Firozpur ਰੇਲਵੇ ਲਿੰਕ, ਕਿਉਂਕਿ ਇਹ ਬੜੇ ਸਾਲਾਂ ਤੋਂ ਲਟਕਦਾ ਪ੍ਰੋਜੈਕਟ ਸੀ, ਇਹ ਰਾਜਨੀਤਿਕ ਭਾਸ਼ਣਬਾਜ਼ੀ ਦਾ ਹੀ ਸ਼ਿਕਾਰ ਰਿਹਾ। ਭਾਵੇਂ ਤੋਂ ਪਵਨ ਬਾਂਸਲ ਜੀ ਹੋਣ ਜਿਹੜੇ ਰੇਲਵੇ ਮਿਨਿਸਟਰ ਸੀ ਕਾਂਗਰਸ ਵੱਲੋਂ, ਉਹਨਾਂ ਨੇ ਪ੍ਰੋਜੈਕਟ ਬਾਰੇ ਬਿਆਨਬਾਜ਼ੀ ਕੀਤੀ, ਕੀਤਾ ਕੁਝ ਵੀ ਨਹੀਂ। ਉਸ ਤੋਂ ਬਾਅਦ ਵੀ ਜਿਹੜੇ ਮੈਂਬਰ ਪਾਰਲੀਮੈਂਟ ਆਏ, ਕੀਤਾ ਕੁਝ ਵੀ ਨਹੀਂ, ਸਿਰਫ ਬਿਆਨਬਾਜ਼ੀ, ਸਿਰਫ ਬਿਆਨਬਾਜ਼ੀ, ਨੋ ਪ੍ਰੋਗਰੈਸ ਐਟ ਆਲ। ਜਿਹੜਾ ਕਿ amritsar Firozpur ਰੇਲਵੇ ਲਿੰਕ amritsar ਤੇ ਪੰਜਾਬ ਦੀ ਗਰੋਥ ਲਾਈਨ ਹੈ, ਸਵਰਨਿਮ ਦੁਆਰ ਹੈ amritsar ਔਰ ਪੰਜਾਬ ਦੇ ਵਿਕਾਸ ਦਾ ਇਹ amritsar Firozpur ਰੇਲਵੇ ਲਿੰਕ। ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਪਹਿਲੇ ਸਿਰਫ amritsar ਬਿਆਸ ਪਾਣੀਪਤ ਵਾਲਾ ਰੇਲਵੇ ਲਿੰਕ ਹੈ, ਔਰ ਇਹ ਪਾਕਿਸਤਾਨ ਜਦੋਂ ਬਣਿਆ ਉਸ ਤੋਂ ਪਹਿਲੇ ਹੋਇਆ ਕਰਦਾ ਸੀ, ਪਰ ਬਾਅਦ ਵਿੱਚ ਕਿਉਂਕਿ ਬਾਰਡਰ ਬਣ ਗਿਆ ਤੇ ਉਹਦੇ ਵਿੱਚ ਖਤਮ ਹੋ ਗਿਆ। ਸੋ ਜਦੋਂ ਮੈਂ ਐਮਪੀ ਬਣਿਆ ਤੇ ਲੜਾਈ ਨੂੰ ਦੁਬਾਰਾ ਮੈਂ ਸ਼ੁਰੂ ਕੀਤਾ, ਜਿਹੜੀ ਕਿ ਕਾਗਜ਼ਾਂ 'ਚ ਦਫਨ ਹੋ ਚੁੱਕੀ ਸੀ। ਮੈਂ ਪਾਰਲੀਮੈਂਟ 'ਚ ਬੋਲਿਆ ਔਰ ਮੈਂ ਪ੍ਰਧਾਨ ਮੰਤਰੀ ਜੀ ਨੂੰ ਮਿਲਿਆ, ਮੈਂ ਸਵਰਗੀ ਵਿੱਤ ਮੰਤਰੀ ਅਰੁਣ ਜੇਤਲੀ ਜੀ ਨੂੰ ਮਿਲਿਆ, ਜਿਨ੍ਹਾਂ ਦੇ ਮੈਂ ਆਸ਼ੀਰਵਾਦ ਦੇ ਨਾਲ ਮੈਨੂੰ ਨੀਤੀ ਆਯੋਗ, ਜਿਹਨੂੰ ਫਾਈਨਾਂਸ ਦਾ ਜਿਹੜਾ ਸਾਰਾ ਕਰਦਾ ਹੈ, ਦੋ ਸੌ ਨੜਿਨਵੇਂ ਕਰੋੜ ਰੁਪਏ ਜਾਰੀ ਕਰਤੇ ਮੋਦੀ ਸਾਹਿਬ ਦੀ ਸਰਕਾਰ ਨੇ। ਪਰ ਅਫਸੋਸ ਕਿ ਪੰਜ ਸਾਲ ਜਿਹੜੀ ਪੰਜਾਬ ਦੀ ਕਾਂਗਰਸ ਦੀ ਸਰਕਾਰ ਰਹੀ ਤੇ ਪਾ- ਇਹ ਜਿਹੜੀ ਸਰਕਾਰ ਚੱਲ ਰਹੀ ਹੈ ਚਾਰ ਸਾਲ ਤੋਂ bhagwant mann ਜੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਉਹਦੇ ਅਸਹਿਯੋਗ, ਉਹਨਾਂ ਦੇ ਕਾਰਨ ਇਹ ਪ੍ਰੋਜੈਕਟ ਜਿਹੜਾ ਹਵਾ 'ਚ ਲਟਕਿਆ ਰਿਹਾ, ਕਿਉਂਕਿ ਇਹਦੀ ਜ਼ਮੀਨ ਪੈਸਾ ਦੇਣਾ ਇਸ ਕੇਂਦਰ ਜ਼ਮੀਨ ਅਧਿਕਰਨ ਕਰਨ ਦਾ ਜ਼ਿੰਮਾ ਸੀਗਾ ਪੰਜਾਬ ਸਰਕਾਰ ਦਾ। ਪਰ ਮੈਂ ਉਸ ਵੇਲੇ ਵੀ ਪ੍ਰਯਾਸ ਕੀਤਾ, ਹੁਣ ਵੀ ਕੀਤਾ, ਨਹੀਂ ਹੋਇਆ।
ਜ਼ਮੀਨ ਅਧਿਕਰਨ ਨਾ ਕਰਨ ਕਰਕੇ ਇਹ ਭਵਿੱਖ ਜਿਹੜਾ ਪੰਜਾਬ ਦਾ ਹੈ, ਇਹਨੂੰ ਕਾਲੇ ਬੱਦਲਾਂ ਦੇ ਵਿੱਚ ਭੇਜਤਾ। ਸੋ ਮੈਂ ਬਹੁਤ ਧੰਨਵਾਦੀ ਹਾਂ ਪ੍ਰਧਾਨ ਮੰਤਰੀ narendra modi ਜੀ ਦਾ, ਸਾਡੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਜੀ ਦਾ, ਮੇਰੇ ਛੋਟੇ ਭਾਈ ਸਾਡੇ ਪੰਜਾਬ ਦੀ ਆਵਾਜ਼ ਹਰਮਨ ਪਿਆਰੇ ਸਾਡੇ ਮਿਨਿਸਟਰ ਰੇਲ ਮੰਤਰੀ ਜਿਹੜੇ ਰੇਲ ਰਾਜ ਮੰਤਰੀ ਨੇ ਰਵਨੀਤ ਸਿੰਘ ਬਿੱਟੂ ਜੀ ਦਾ, ਕਿ ਜਿਨ੍ਹਾਂ ਨੂੰ ਮੈਂ ਬੇਨਤੀ ਕੀਤੀ ਜੀ ਕਿ ਇਹਨੂੰ ਧਰਾਤਲ ਚੋਂ ਕੱਢੀਏ ਤੇ amritsar ਨੂੰ ਤੋਹਫਾ ਦਈਏ। ਤੇ ਮੈਨੂੰ ਅੱਜ ਬੜੀ ਖੁਸ਼ੀ ਹੈ ਕਿ ਉਹਨਾਂ ਨੇ ਕਿਹਾ ਕੋਈ ਨਹੀਂ, ਪੰਜਾਬ ਸਰਕਾਰ ਸਹਿਯੋਗ ਦੇ ਨਾ ਦੇ, ਪੈਸੇ ਅਸੀਂ ਖਰਚਣੇ ਆ, ਫੰਡ ਅਸੀਂ ਦੇਣੇ ਆ ਤੇ ਅਸੀਂ ਇਹ ਪ੍ਰੋਜੈਕਟ ਪੂਰਾ ਕਰਾਂਗੇ। ਸੋ ਅੱਜ ਤੁਸੀਂ ਦੇਖੋ ਕਿ ਉਹ ਫੰਡ ਜਾਰੀ ਹੋ ਗਏ ਨੇ, ਹੁਣ ਕੋਈ ਕਿੰਤੂ ਪਰੰਤੂ ਨਹੀਂ, ਸਾਡੀ ਮੋਦੀ ਸਾਹਿਬ ਦੀ ਸਰਕਾਰ ਦੁਆਰਾ ਫੰਡ ਜਾਰੀ ਹੋ ਗਏ, ਜਿਹਦੀ ਡਿਟੇਲ ਅੱਜ ਮੈਂ ਤੁਸੀਂ ਵੀ ਨਾਲ ਰਹੇ, ਕਿੱਡਾ ਜ਼ਰੂਰੀ ਪ੍ਰੋਜੈਕਟ ਸੀ। ਅੱਜ ਫੰਡ ਮੈਂ ਤੁਹਾਨੂੰ ਡਿਟੇਲ ਦੇਣ ਲੱਗਾ ਕਿ ਜਿਹੜੀ ਫਿਰੋਜ਼ਪੁਰ ਪੱਟੀ ਰੇਲਵੇ ਲਿੰਕ ਪ੍ਰੋਜੈਕਟ ਹੈ, ਸੱਤ ਸੌ ਚੌਂਹਠ ਕਰੋੜ ਰੁਪਇਆ ਇਹਦੇ ਲਈ ਜਾਰੀ ਹੋਇਆ, ਜਿਹਦੇ ਵਿੱਚ ਡੀਸੀ ਫਿਰੋਜ਼ਪੁਰ ਨੂੰ ਜਿਹੜਾ ਹੈ ਉਹ ਛਪੰਜਾ ਕਰੋੜ ਰੁਪਏ ਜਾਰੀ ਹੋਏ ਨੇ। ਡੀਸੀ ਫਿਰੋਜ਼ਪੁਰ ਨੂੰ ਛਪੰਜਾ ਕਰੋੜ ਰੁਪਏ ਜਾਰੀ ਹੋਏ, ਕਿਉਂਕਿ ਚਾਰ ਪਿੰਡਾਂ ਦੀ ਜ਼ਮੀਨ ਜਿਹੜੀ ਹੈ ਉਹ ਡੀਸੀ ਫਿਰੋਜ਼ਪੁਰ ਜਿਹੜੇ ਨੇ ਉਹਨਾਂ ਨੇ ਐਕਵਾਇਰ ਕਰਨੀ ਹੈ, ਜਿਹੜੇ ਕਿਸਾਨਾਂ ਨੂੰ ਅੱਛੇ ਰੇਟ ਦੇ ਕੇ, ਜਿਹਦੇ ਵਿੱਚ ਇਕੱਤੀ ਕਰੋੜ ਰੁਪਇਆ ਐਸਡੀਐਮ ਫਿਰੋਜ਼ਪੁਰ ਸਾਹਿਬ ਦੇ ਅਕਾਊਂਟ ਵਿੱਚ ਚੌਵੀ ਦਸੰਬਰ ਨੂੰ ਮੋਦੀ ਸਾਹਿਬ ਦੀ ਸਰਕਾਰ ਦੁਆਰਾ ਜਮ੍ਹਾਂ ਹੋ ਗਿਆ। ਆਪਣਾ ਐਸਡੀਐਮ ਫਿਰੋਜ਼ਪੁਰ ਇਕੱਤੀ ਕਰੋੜ ਰੁਪਇਆ ਜਮ੍ਹਾਂ ਹੋ ਗਿਆ, ਇਕੱਤੀ ਕਰੋੜ ਰੁਪਇਆ ਐਸਡੀਐਮ ਫਿਰੋਜ਼ਪੁਰ ਜਿਹੜੇ ਨੇ ਉਹਨਾਂ ਦੇ ਅਕਾਊਂਟ ਦੇ ਵਿੱਚ। ਪੱਚੀ ਕਰੋੜ ਰੁਪਇਆ ਐਸਡੀਐਮ ਜੀਰਾ ਜਿਹੜੇ ਨੇ ਉਹਨਾਂ ਦੇ ਅਕਾਊਂਟ ਦੇ ਵਿੱਚ ਜਮ੍ਹਾਂ ਹੋ ਗਿਆ ਚੌਵੀ ਦਸੰਬਰ ਨੂੰ, ਕਿ ਹੁਣ ਤੁਸੀਂ ਇਹ ਜ਼ਮੀਨ ਦਾ ਅਧਿਕਰਨ ਕਰੋ ਤੇ ਇਹ ਪ੍ਰੋਜੈਕਟ ਜਿਹੜਾ ਹੈ ਇਹਨੂੰ ਅੱਗੇ ਚਲਾਇਆ ਜਾਏਗਾ ਭਾਰਤ ਦੀ ਰੇਲਵੇ ਵੱਲੋਂ। ਇੱਕ ਸੌ ਇਕੱਤੀ ਕਰੋੜ ਰੁਪਇਆ, ਇੱਕ ਸੌ ਇਕੱਤੀ ਕਰੋੜ ਰੁਪਇਆ ਡੀਸੀ ਤਰਨਤਾਰਨ ਨੂੰ ਜਮ੍ਹਾਂ ਕਰ ਦਿੱਤਾ ਗਿਆ ਹੈ, ਉਹਨਾਂ ਦੇ ਅਕਾਊਂਟ 'ਚ ਆ ਗਿਆ, ਜਿਹਦੇ ਵਿੱਚੋਂ ਜਿਹੜਾ ਲੈਂਡ ਐਕੁਜੀਸ਼ਨ ਆਫੀਸਰ ਨੇ ਭਿੱਖੀਵਿੰਡ ਦੇ, ਉਹਨਾਂ ਨੂੰ ਇੱਕ ਸੌ ਇਕੱਤੀ ਕਰੋੜ ਰੁਪਇਆ ਉਹਨਾਂ ਦੇ ਖਾਤੇ 'ਚ ਆ ਗਿਆ। ਸੋ ਮੈਂ ਸਮਝਦਾ ਵਾਂ ਦੀਵਾਲੀ ਦਾ ਦਿਨ ਹੈ amritsar ਲਈ ਤੇ ਪੰਜਾਬ ਲਈ ਕਿ amritsar Firozpur link ਜਿਹੜਾ ਵੀਹ ਸਾਲ ਤੋਂ ਫਸਿਆ ਹੋਇਆ ਸੀ, ਅੱਜ ਉਹ ਮੋਦੀ ਸਰਕਾਰ ਦੇ ਫੈਸਲੇ ਦੇ ਨਾਲ ਧਰਾਤਲ ਦੇ ਉਤਰ ਆਇਆ। ਸੋ ਜਿੱਥੋਂ ਤੱਕ ਇਸ ਪ੍ਰੋਜੈਕਟ ਦੀ ਗੱਲ ਕਰੀਏ, ਇਹਦਾ ਇੰਨਾ ਲਾਭ ਹੋਏਗਾ ਕਿ amritsar ਤੋਂ ਮੁੰਬਈ ਦੀ ਜਿਹੜੀ ਦੂਰੀ ਹੈ ਉਹ ਪੰਜ ਘੰਟੇ ਘਟ ਜਾਏਗੀ।
ਇਸ ਰੇਲਵੇ ਲਿੰਕ ਬਣਨ ਨਾਲ। ਦੂਸਰਾ ਕੀ ਹੋਏਗਾ ਕਿ ਇਹਦੇ ਨਾਲ amritsar ਔਰ ਪੰਜਾਬ ਦਾ ਜਿਹੜਾ ਕਨੈਕਟੀਵਿਟੀ ਹੈ, ਉਹ ਰਾਜਸਥਾਨ ਦੇ ਨਾਲ ਹੋ ਜਾਏਗੀ, ਉਹ ਗੁਜਰਾਤ ਦੇ ਨਾਲ ਹੋ ਜਾਏਗੀ, ਜਿੱਥੇ ਪੋਰਟਸ ਨੇ, ਕਾਂਡਲਾ ਪੋਰਟ ਹੈ, ਹੋਰ ਪੋਰਟਸ ਨੇ, ਵਪਾਰ ਹੁੰਦਾ ਸਮੁੰਦਰ ਦੇ ਰਾਹੀਂ, ਸਿੱਧਾ ਲਿੰਕ ਜੁੜ ਜਾਏਗਾ amritsar ਤੋਂ। ਔਰ ਤੀਸਰਾ, ਜਿਹੜੀ ਕਿ ਜਿਹਨੂੰ ਕਹਿ ਸਕਦੇ ਹਾਂ ਅਸੀਂ ਆਰਥਿਕ ਰਾਜਧਾਨੀ ਕਹਿੰਦੇ ਹਾਂ ਉਹਨੂੰ ਅਸੀਂ, ਆਪਣੀ ਫਾਈਨੈਂਸ਼ੀਅਲ ਕੈਪੀਟਲ ਮੁੰਬਈ, ਮਹਾਰਾਸ਼ਟਰ, ਉਹਦੇ ਨਾਲ ਵੀ ਇਹ ਰੇਲਵੇ ਲਿੰਕ ਜੁੜ ਜਾਏਗਾ। ਸੋ ਇੱਕ ਇਹਦਾ ਇਹ ਲਾਭ ਹੋਇਆ। ਦੂਸਰਾ ਇਹ ਲਾਭ ਹੋਇਆ ਕਿ ਜਿੱਥੇ ਇਹਦਾ ਲਾਭ ਹੋਏਗਾ ਉਦਯੋਗਪਤੀਆਂ ਨੂੰ। ਅੱਜ ਉਦਯੋਗਪਤੀ ਆਏ ਨੇ, ਜਿਸ ਤਰ੍ਹਾਂ ਕਿ ਮਹਿਰਾ ਸਾਹਿਬ ਸਾਡੇ ਨਿਟਰ ਐਸੋਸੀਏਸ਼ਨ ਵੱਲੋਂ ਆਏ ਨੇ, ਹਨੀ ਜੀ ਸਾਡੇ ਵੈਜੀਟੇਬਲ ਫਰੂਟ ਐਸੋਸੀਏਸ਼ਨ ਵੱਲੋਂ ਆਏ ਨੇ, ਉਸੇ ਤਰ੍ਹਾਂ ਅੱਜ ਸਾਡੇ ਅਨੇਜਾ ਜੀ, ਜਿਹੜੇ ਕਿ ਪੰਜਾਬ ਦੇ ਵਪਾਰ ਮੰਡਲ ਦੇ ਪ੍ਰਧਾਨ ਨੇ, ਉਹ ਵੀ ਇੱਥੇ ਆਏ ਨੇ। ਸੰਦੀਪ ਧਵਨ ਜੀ, ਜਿਹੜੇ ਕਰਿਆਨਾ ਐਸੋਸੀਏਸ਼ਨ ਨੂੰ ਰਿਪਰੈਜ਼ੈਂਟ ਕਰਦੇ ਨੇ ਮਜੀਠ ਮੰਡੀ ਦੀ, ਉਹ ਵੀ ਇੱਥੇ ਆਏ ਨੇ। ਸੋ ਇਹਦਾ ਵੱਡਾ ਲਾਭ ਜਿਹੜਾ ਹੈ ਉਹ ਵਪਾਰੀਆਂ ਨੂੰ ਤੇ ਉਦਯੋਗਪਤੀਆਂ ਨੂੰ ਹੋਏਗਾ। ਉਹ ਕਿਉਂ? ਕਿਉਂਕਿ ਟਰਾਂਸਪੋਰਟੇਸ਼ਨ ਜਿਹੜੀ ਟਰੱਕ ਦੇ ਰਾਹੀਂ ਹੈ, ਬੜੀ ਮਹਿੰਗੀ ਹੈ ਜੀ। ਮੈਨੂੰ ਤੁਸੀਂ ਵੀ ਹਨੀ ਜੀ, ਜਦੋਂ ਆਏ ਸੀ, ਮੈਂ ਮੈਂ ਗਿਆ ਸੀ ਫਰੂਟ ਵੈਜੀਟੇਬਲ, ਤੁਸੀਂ ਡੇਢ ਦੋ ਸੌ ਬੰਦਾ ਇਕੱਠਾ ਕੀਤਾ ਸੀ, ਤੁਹਾਡੀ ਇਹੀ ਮੰਗ ਸੀ ਸਾਨੂੰ ਰੇਲਵੇ ਦੇ ਥਰੂ ਮਾਲ ਭੇਜੋ, ਕਿਉਂਕਿ ਰੇਲਵੇ ਬਹੁਤ ਸਸਤਾ ਪੈਂਦਾ, ਤੁਹਾਡੀ ਮੰਗ ਪੂਰੀ ਹੋ ਗਈ। ਤੇ ਉਸ ਲੈਵਲ ਦੇ ਉੱਤੇ ਵਪਾਰੀ ਤੇ ਉਦਯੋਗਪਤੀ ਆਪਣਾ ਸਮਾਨ ਜਿਹੜਾ ਹੈ ਉਹ ਸਾਰੇ ਦੇਸ਼ ਦੇ ਵਿੱਚ ਸਸਤੇ ਫਰੇਟ ਦੇ ਉੱਤੇ ਭੇਜ ਸਕਣਗੇ, amritsar ਦੇ ਵੀ, ਪੰਜਾਬ ਦੇ, ਮੈਂ ਤੇ ਕਹਾਂਗਾ ਹਿਮਾਚਲ ਤੇ ਜੰਮੂ ਕਸ਼ਮੀਰ ਦੇ ਵੀ, ਪਠਾਨਕੋਟ ਜੋ ਨੇੜੇ ਹੋਇਆ। ਤੇ ਇਸ ਕਰਕੇ ਇਹਦਾ ਲਾਭ ਸਾਰਿਆਂ ਨੂੰ। ਔਰ ਸਭ ਤੋਂ ਵੱਡਾ ਲਾਭ ਸਾਡੀ ਬਾਰਡਰ ਸਟੇਟ ਹੈ, ਪੰਜ ਸੌ ਕਿਲੋਮੀਟਰ ਤੋਂ ਵੱਧ ਬਾਰਡਰ ਹੈ ਜੀ, ਸਾਹਮਣੇ ਦੁਸ਼ਮਣ ਬੈਠਾ ਹੈ ਜਿਹੜਾ ਕਿ ਹਰ ਸਮੇਂ ਸਾਡੇ ਦੇਸ਼ ਨੂੰ ਕਮਜ਼ੋਰ ਕਰਨ ਦਾ ਸ਼ੜਯੰਤਰ ਕਰਦਾ ਹੈ। ਸੋ ਭਾਰਤੀ ਸੈਨਾ ਦੀ ਮੂਵਮੈਂਟ ਦੇ ਲਈ ਵੀ ਇਹ ਰੇਲਵੇ ਟਰੈਕ ਜਿਹੜਾ ਹੈ, amritsar ਫਿਰੋਜ਼ਪੁਰ ਲਿੰਕ ਜਿਹੜਾ ਕੰਮ ਆਏਗਾ, ਜਿਹੜਾ ਕਿ ਰੇਲਵੇ ਦੀ ਮੂਵਮੈਂਟ, ਰੇਲਵੇ ਦੀ ਜਿਹੜੇ ਵਹੀਕਲਸ ਨੇ, ਰੇਲਵੇ ਦੇ ਜਿਹੜਾ ਮੂਵਮੈਂਟ ਹੁੰਦੀ ਹੈ, ਉਹਦੇ ਵੀ ਕੰਮ ਆਏਗਾ। ਔਰ ਸਭ ਤੋਂ ਵੱਡੀ ਗੱਲ ਇਹਦੇ ਨਾਲ ਕੀ ਹੈ ਕਿ ਅੱਜ ਅਸੀਂ ਕੋਈ ਗੱਡੀ ਮੰਗਣ, ਮੈਨੂੰ ਪਤਾ ਹੈ, ਮੈਂ ਜਦੋਂ ਵੰਦੇ ਭਾਰਤ ਮੰਗਣ ਗਿਆ, ਬੁਲੇਟ ਟ੍ਰੇਨ ਮੰਗਣ ਗਿਆ, ਤੇ ਮੈਨੂੰ ਇਹੀ ਜਵਾਬ ਮਿਲਿਆ ਕਿ ਮਲਿਕ ਸਾਹਿਬ, ਆਲਰੇਡੀ ਟ੍ਰੈਫਿਕ ਕੰਜੈਸ਼ਨ ਹੈ, ਜਾਮ ਹੈ, तो हम और गाड़ियां नहीं दे सकते। ਪਰ ਫਿਰ ਵੀ ਮੈਂ ਮੋਦੀ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ, ਪ੍ਰਧਾਨ ਮੰਤਰੀ ਜੀ ਦਾ, ਕਿ ਉਹਨਾਂ ਨੇ ਅੰਮ੍ਰਿਤ ਦਿੱਲੀ ਤੋਂ amritsar ਦੀ ਵੰਦੇ ਭਾਰਤ ਦੇ ਦਿੱਤੀ ਔਰ amritsar ਤੋਂ ਕਟੜੇ ਦੀ ਵੰਦੇ ਭਾਰਤ ਦੇ ਦਿੱਤੀ। ਹੁਣ ਦਿੱਲੀ ਤੋਂ amritsar ਦੀ ਬੁਲੇਟ ਟ੍ਰੇਨ ਤੇ ਵੀ ਕੰਮ ਸ਼ੁਰੂ ਹੋ ਗਿਆ। ਪਰ ਸਾਨੂੰ ਮਾਲ ਗੱਡੀਆਂ, ਪੈਸੰਜਰ ਟ੍ਰੇਨਸ, ਜਿਹੜੀਆਂ ਹੁੰਦੀਆਂ ਨੇ ਫਾਸਟ ਟ੍ਰੇਨਸ ਨਹੀਂ ਮਿਲਦੀਆਂ, ਉਹ ਜਿਹੜੀਆਂ ਹੁਣ ਮਿਲਣਗੀਆਂ, ਇਹ ਨਵਾਂ ਟਰੈਕ ਬਣੇਗਾ ਤੇ ਤੁਸੀਂ ਇਮੇਜਿਨ ਕਰੋ ਕਿ ਕਿੰਨੀਆਂ ਨਵੀਆਂ ਰੇਲ ਗੱਡੀਆਂ ਜਿਹੜੀਆਂ ਹੈ, ਉਹਦਾ ਲਾਭ ਆਮ ਜਨਤਾ ਨੂੰ ਹੋਏਗਾ। ਕੋਈ ਰੇਲਵੇ ਸਭ ਤੋਂ ਸਸਤਾ ਜਿਹੜਾ ਹੈ ਉਹ ਟਰੈਵਲ ਦਾ, ਸਫ਼ਰ ਦਾ ਸਾਧਨ ਹੈ। ਸੋ ਜਿੱਥੇ ਇੰਨੇ ਲਾਭ ਇਸ ਪ੍ਰੋਜੈਕਟ ਨਾਲ ਹੋਣਗੇ, ਪਰ ਮੈਂ ਲੱਗਾ ਰਿਹਾ ਔਰ ਮੈਨੂੰ ਮਦਦ ਕੀਤੀ ਪ੍ਰਧਾਨ ਮੰਤਰੀ ਮੋਦੀ ਜੀ ਤੇ ਉਹਨਾਂ ਦੇ ਮੰਤਰੀਆਂ ਨੇ ਕਿ ਅੱਜ amritsar ਸਾਹਿਬ ਲਈ ਇੱਕ ਬਹੁਤ ਵੱਡਾ ਤੋਹਫਾ ਜਿਹੜਾ ਹੈ ਉਹ ਅਸੀਂ ਅੱਜ ਧਰਾਤਲ ਤੇ ਉਤਾਰਤਾ। ਔਰ ਇੱਕ ਹੋਰ ਤੁਹਾਨੂੰ ਜਾਣਕਾਰੀ ਦਿਆਂ ਪੱਤਰਕਾਰ ਬੰਧੂਆਂ ਨੂੰ ਕਿ ਸਤਲੁਜ ਦਰਿਆ ਤੇ ਇਹਦੇ ਇਲਾਵਾ ਜਿਹੜਾ ਪੈਸਾ ਦਿੱਤਾ ਹੈ ਜੀ, ਸਤਲੁਜ ਦਰਿਆ, ਦਰਿਆ ਤੇ ਰੇਲਵੇ ਦਾ ਪੁਲ ਬਣਾਉਣਾ ਪੈਣਾ, ਚਾਰ ਸੌ ਕਰੋੜ ਰੁਪਇਆ ਉਹਦੇ ਲਈ ਵੀ ਦੇ ਦਿੱਤਾ ਹੈ ਭਾਰਤ ਸਰਕਾਰ ਨੇ ਕਿ ਸਤਲੁਜ ਦਾ ਰੇਲਵੇ ਪੁਲ ਤੁਰੰਤ ਸ਼ੁਰੂ ਹੋ ਜਾਏਗਾ। ਉਹ ਭਾਰਤ ਸਰਕਾਰ ਨੇ ਬਣਾਉਣਾ, ਰੇਲਵੇ ਨੇ ਬਣਾਉਣਾ ਹੈ। ਸੋ ਨੋ ਡਿਲੇ, ਉਹ ਇਮੀਡੀਏਟਲੀ ਜਿਹੜਾ ਪੁਲ ਬਣ ਜਾਏਗਾ ਸਤਲੁਜ ਦਰਿਆ ਤੇ, ਜਿਹਦਾ ਬਹੁਤ ਲਾਭ ਹੋਏਗਾ। ਇੱਕ ਅਨਦਰ, ਇੱਕ ਤੇ ਬਿਆਸ ਤੇ ਰੇਲਵੇ ਬ੍ਰਿਜ ਹੈ, ਇੱਕ ਉਸੇ ਤਰ੍ਹਾਂ ਦਾ ਰੇਲਵੇ ਬ੍ਰਿਜ ਜਿਹੜਾ ਹੈ ਉਹ ਸਤਲੁਜ ਦਰਿਆ ਤੇ ਸ਼ੁਰੂ ਹੋਏਗਾ। ਕਿ ਅੱਜ ਪ੍ਰਧਾਨ ਮੰਤਰੀ ਜੀ ਨੇ ਇਸ ਬਜਟ ਵਿੱਚ ਬਹੁਤ ਵੱਡਾ ਤੋਹਫਾ ਜਿਹੜਾ ਦਿੱਤਾ ਹੈ, ਜਿੱਥੇ ਤੇ ਛਪੰਜਾ ਸੌ ਤਿਹੱਤਰ ਕਰੋੜ ਰੁਪਏ, ਛਪੰਜਾ ਸੌ ਤਿਹੱਤਰ ਕਰੋੜ ਰੁਪਏ, ਮੈਂ ਸਮਝਦਾ ਮਾਨ ਸਾਹਿਬ ਦੇ ਕੰਨਾਂ ਤੱਕ ਇਹ ਗੱਲ ਜਾਏ ਜਿਹੜੇ ਕਹਿੰਦੇ ਨੇ ਮਿਲਿਆ ਕੁਝ ਨਹੀਂ। ਕੱਲਾ ਰੇਲਵੇ ਦੇ ਪ੍ਰੋਜੈਕਟਸ ਲਈ ਅੱਜ ਤੱਕ ਇੰਨੀ ਰਾਸ਼ੀ ਨਹੀਂ ਮਿਲੀ, ਨਾ ਕਾਂਗਰਸ ਦੇ ਰਾਜ ਵਿੱਚ ਨਾ ਕਿਸੇ ਹੋਰ ਰਾਜ ਵਿੱਚ ਮਿਲੀ ਹੈ, ਤੇ ਮੋਦੀ ਸਾਹਿਬ ਦੇ ਰਾਜ ਵਿੱਚ ਪੰਜਾਬ ਨੂੰ ਰੇਲਵੇ ਦੇ ਵਿਕਾਸ ਦੇ ਲਈ ਪੰਜ ਹਜ਼ਾਰ ਛੇ ਸੌ ਤਿਹੱਤਰ ਕਰੋੜ ਰੁਪਇਆ ਮਿਲਿਆ ਔਰ ਉਹਦੇ ਚੋਂ ਤਿੰਨ ਸੌ ਕਰੋੜ ਰੁਪਇਆ amritsar ਰੇਲਵੇ ਸਟੇਸ਼ਨ ਦੇ ਵਿਕਾਸ ਲਈ ਵੀ ਮਿਲਿਆ। ਮੈਂ ਪਹਿਲੇ ਦੱਸ ਦਿਆਂ ਕਿ ਮੈਂ ਜਦੋਂ ਸਾਂਸਦ ਸੀ ਪੰਜ ਸੌ ਕਰੋੜ ਰੁਪਏ ਦੇ ਨਾਲ amritsar ਰੇਲਵੇ ਦਾ ਵਿਕਾਸ ਕਰਵਾਇਆ, ਜਿਹਦੇ ਵਿੱਚ ਮੁੱਖ ਤੌਰ ਤੇ amritsar ਰੇਲਵੇ ਸਟੇਸ਼ਨ ਦੇ ਉੱਤੇ ਜਿਹੜੇ ਨਵੇਂ ਪਲੇਟਫਾਰਮ ਦੋ ਬਣਾਏ, ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਦੋ ਪਲੇਟਫਾਰਮ, ਅੱਜ ਵੰਦੇ ਭਾਰਤ ਉਹਦੇ ਤੇ ਹੀ ਆ ਰਹੀ ਹੈ। ਨਵੀਆਂ ਟ੍ਰੇਨਾਂ ਇਸ ਕਰਕੇ ਮਿਲੀਆਂ ਕਿਉਂਕਿ ਉਹ ਦੋ ਨਵੇਂ ਪਲੇਟਫਾਰਮ ਬਣੇ। ਅੱਜ ਪਲੇਟਫਾਰਮਾਂ ਦੇ ਜਿੱਥੇ ਕਿ ਖੱਡੇ ਪਏ ਸੀ, ਆਓ ਅਨੂ ਜੀ ਆ ਜਾਓ ਅੱਗੇ ਆ ਜਾਓ, ਜਿੱਥੇ ਖੱਡੇ ਪਏ ਸੀ ਉਹਨਾਂ ਦੇ ਉੱਤੇ ਇੱਥੇ ਖੜੇ ਹੋ ਜਾਓ ਯਾਰ, ਆ ਗਿਆ ਅਨੂ ਜੀ ਆ ਜਾਓ ਪਲੀਜ਼। ਉੱਥੇ ਖੱਡੇ ਪਏ ਸੀ ਜਿੱਥੇ, ਉੱਥੇ ਅੱਜ ਜਿਹੜਾ ਹੈ ਗ੍ਰੇਨਾਈਟ ਪੱਥਰ ਲਵਾਇਆ ਸੀ amritsar ਰੇਲਵੇ ਸਟੇਸ਼ਨ ਤੇ, ਫ੍ਰੀ ਵਾਈਫਾਈ ਦੀ ਸੁਵਿਧਾ, ਫ੍ਰੀ ਇੰਟਰਨੈਟ, ਉਹ ਆਪਣਾ ਐਲ ਈ ਡੀ ਲਾਈਟਸ ਜਿਹੜੀਆਂ ਲਵਾਈਆਂ, ਵੱਡਾ ਚਾਰ ਸੌ ਬੰਦੇ ਦੇ ਬੈਠਣ ਦਾ ਵੇਟਿੰਗ ਹਾਲ ਏਅਰ ਕੰਡੀਸ਼ਨ ਬਣਾਇਆ। ਜਿਹੜੇ ਗਰੀਬ ਲੋਕ ਆ ਜਾਂਦੇ ਸੀ ਰਾਤ ਨੂੰ, ਉਹਨਾਂ ਨੇ ਪਿੰਡਾਂ 'ਚੋਂ ਆ ਕੇ ਸਵੇਰੇ ਗੱਡੀਆਂ ਫੜਨੀਆਂ ਹੁੰਦੀਆਂ ਸੀ, ਜ਼ਮੀਨ ਤੇ ਲੇਟੇ ਹੁੰਦੇ ਸੀ, ਉਹਨਾਂ ਲਈ ਏਅਰ ਕੂਲਡ ਜਿਹੜਾ ਇੱਕ ਹਾਲ ਬਣਾਇਆ ਜਿੱਥੇ ਉਹ ਆਰਾਮ ਕਰ ਸਕਣ ਔਰ ਆਪਣੀ ਗੱਡੀ ਫੜ ਸਕਣ।
ਟਿਕਟਾਂ ਜਿੱਥੋਂ ਮਿਲਦੀਆਂ ਸੀ, ਉੱਥੇ ਪੱਖਾ ਵੀ ਨਹੀਂ ਸੀ ਲੱਗਾ ਹੋਇਆ। ਏਅਰ ਕੰਡੀਸ਼ਨ ਟਿਕਟ ਸੈਕਸ਼ਨ ਜਿਹੜਾ ਹੈ ਉਹ ਬਣਾਇਆ। ਪਾਰਕਿੰਗ ਦਾ ਬੜਾ ਬੁਰਾ ਹਾਲ ਸੀ, ਬਾਹਰ ਗੱਡੀਆਂ ਫਸ ਜਾਂਦੀਆਂ ਸੀ। ਨਵੀਂ ਪਾਰਕਿੰਗ ਵਿਵਸਥਾ ਰੇਲਵੇ ਸਟੇਸ਼ਨ ਤੇ ਬਣਾਈ ਹੈ। ਔਰ ਇੱਕ ਹੋਰ ਖੁਸ਼ਖਬਰੀ ਦੇ ਦਿਆਂ ਕਿ ਛੇਹਰਟੇ ਦਾ ਜਿਹੜਾ ਰੇਲਵੇ ਸਟੇਸ਼ਨ ਸੀ, ਡਿਵੈਲਪ ਕੀਤਾ ਸੱਠ ਕਰੋੜ ਦੀ ਲਾਗਤ ਨਾਲ, ਜਦੋਂ ਮੈਂ ਸਾਂਸਦ ਸੀ, ਮੋਦੀ ਸਾਹਿਬ ਦਾ ਧੰਨਵਾਦ ਹੈ, ਉਹ ਸੱਠ ਕਰੋੜ ਦੇ ਵਿੱਚ ਤਿੰਨ ਪਲੇਟਫਾਰਮ ਉੱਥੇ ਵੀ ਬਣੇ ਨੇ ਨਵੇਂ, ਕਿ ਕੁਝ ਗੱਡੀਆਂ ਅਸੀਂ ਉੱਥੇ ਡਿਵਰਟ ਕਰਤੀਆਂ ਤਾਂ ਕਿ amritsar ਰੇਲਵੇ ਸਟੇਸ਼ਨ ਤੋਂ ਜਿਹੜਾ ਕੰਜੈਸ਼ਨ ਖਤਮ ਹੋਏ। ਹੁਣ ਮਾਨਾ ਵਾਲੇ ਰੇਲਵੇ ਸਟੇਸ਼ਨ ਦਾ ਵੀ ਵਿਕਾਸ ਹੋ ਰਿਹਾ ਹੈ। ਇਹਦੇ ਇਲਾਵਾ ਭੰਡਾਰੀ ਬ੍ਰਿਜ ਜਿਹੜਾ ਚਰਮਰਾਈ ਸਥਿਤੀ ਸੀ, ਰੇਲਵੇ ਓਵਰਬ੍ਰਿਜ ਭੰਡਾਰੀ ਬ੍ਰਿਜ, ਉਹਦਾ ਨਵੀਨੀਕਰਨ ਜਿਹੜਾ ਹੈ ਉਹ ਪਾਸ ਕਰਵਾਇਆ ਭਾਰਤੀ ਰੇਲਵੇ ਤੋਂ। ਰੀਗੋ ਬ੍ਰਿਜ ਜਿਹੜਾ ਕਿ ਸੌ ਸਾਲ ਤੋਂ ਉੱਪਰ ਹੋ ਗਿਆ, ਚਰਮਰਾਇਆ ਸੀ, ਡੇਂਜਰਸ ਹੋ ਗਿਆ ਸੀ, ਉਹ ਮੈਂ ਸੰਸਦ ਤੋਂ ਪਾਸ ਕਰਾਇਆ। ਅੱਜ ਫੋਰ ਲੇਨ ਰੀਗੋ ਬ੍ਰਿਜ ਬਣ ਰਿਹਾ। ਸਾਰਿਆਂ ਨੂੰ ਦੱਸਾਂ, ਅੰਦਰੂਨ ਸ਼ਹਿਰ ਨੂੰ ਸਿਵਲ ਲਾਈਨ ਲਈ ਜੋੜਨ ਵਾਲਾ ਜਿਹੜਾ ਤੰਗ ਰੇਲਵੇ ਓਵਰਬ੍ਰਿਜ ਹੈਗਾ ਆਪਣਾ ਜਿਹੜਾ ਰੀਗੋ ਰੀਗੋ ਬ੍ਰਿਜ, ਰੀਗੋ ਪੁਲ, ਉਹ ਹੁਣ ਫੋਰ ਲੇਨ ਚੌੜਾ ਪੁਲ ਜਿਹੜਾ ਹੈ ਉਹ ਬਣੇਗਾ ਔਰ ਅਕਤੂਬਰ ਦੇ ਵਿੱਚ ਇਹ ਤੋਹਫਾ ਜਿਹੜਾ ਹੈ, ਅਕਤੂਬਰ ਦੇ ਵਿੱਚ ਨੋਟ ਕਰ ਲਓ, amritsar ਨੂੰ ਇਹ ਤੋਹਫਾ ਰੀਗੋ ਬ੍ਰਿਜ ਦਾ ਹੀ ਮਿਲ ਜਾਏਗਾ। ਇਹਦੇ ਇਲਾਵਾ ਯਾਦ ਕਰੋ, ਵੇਰਕਾ ਫਾਟਕ ਰੇਲਵੇ ਕ੍ਰਾਸਿੰਗ ਦੇ ਉੱਤੇ ਜਾਮ ਲੱਗਾ ਹੁੰਦਾ ਸੀ, ਉਹ ਵੀ ਮੈਂ ਪਾਸ ਕਰਾਇਆ ਔਰ ਉੱਤੇ ਰੇਲਵੇ ਓਵਰਬ੍ਰਿਜ ਬਣਵਾਇਆ ਵੇਰਕੇ ਦੇ ਉੱਤੇ। ਅੱਜ ਤੁਸੀਂ ਦੇਖੋ ਕਿੰਨੀ ਸਹੂਲਤ ਹੋ ਗਈ ਹੈ ਵੇਰਕੇ ਨੂੰ ਕ੍ਰਾਸ ਕਰਨ ਲਈ, ਵੇਰਕੇ ਵੱਲ ਜਾਣ ਦੇ ਲਈ। ਔਰ ਜੌੜਾ ਫਾਟਕ ਜਿੱਥੇ ਕਿ ਜ਼ਬਰਦਸਤ ਦੁਰਘਟਨਾ ਹੋਈ ਸੀ, ਕਈ ਜਾਨਾਂ ਜਿਹੜੀਆਂ ਗਈਆਂ ਸੀ, ਉਹ ਅੱਗੇ ਬਟਾ ਪਠਾਨਕੋਟ ਸਾਈਡ ਤੇ ਜਾਂਦਾ ਹੈ, ਉੱਥੇ ਅੰਡਰਪਾਸ ਬਣਵਾਇਆ, ਉਹ ਵੀ ਮੈਂ ਪਾਸ ਕਰਵਾਇਆ ਸੀ। It is very much on record. I can show you the record. I, I can show you the official paper when I spoke in the parliament and the minister replied on my question that Shwet ji, we have sanctioned the budget for Bhandari Bridge, we have sanctioned the budget for Rigo Bridge, we have sanctioned the budget for Jora Phatak, we have sanctioned the budget for Verka Railway Overbridge. This is very much on record. Nobody can challenge all this project. This is very much on record. ਮੇਰੇ ਹਿਸਾਬ ਦੇ ਨਾਲ ਮੈਂ ਜਿੰਨੀ ਵਾਰੀ ਰੇਲਵੇ ਸਟੇਸ਼ਨ, ਕੋਈ ਐਮਪੀ ਕੀ ਕਰਦੇ ਸੀ, ਤੁਸੀਂ ਦੇਖਿਆ, ਉਹ ਸਿਰਫ ਝੰਡੀ ਦੇਣ ਜਾਂਦੇ ਸੀ। ਕੋਈ ਟ੍ਰੇਨ ਨਵੀਂ ਆਉਂਦੀ ਸੀ, ਝੰਡੀ ਦੇ ਆਉਂਦੇ ਸੀ, ਫੋਟੋ ਖਿਚਾ ਲੈਂਦੇ ਸੀ। ਮੈਂ ਇੱਕ ਪ੍ਰਯਾਸ ਕੀਤਾ ਕਿ ਮੇਰਾ ਨਾਰਾ ਹੀ ਹੋਇਆ amritsar ਫਸਟ, amritsar ਫਸਟ, ਇੱਕ ਨੰਬਰ ਤੇ, ਔਰ ਆਤਮ ਨਿਰਭਰ ਔਰ ਵਿਕਸਿਤ amritsar। ਉਹਦੇ ਵਿੱਚ ਅੱਜ ਇਹ ਸਾਰੇ ਵਿਕਾਸ ਜਿੱਥੇ ਪਹਿਲੇ ਹੋਇਆ, ਉੱਥੇ ਆਉਣ ਵਾਲੇ ਸਮੇਂ ਵਿੱਚ ਵੀ amritsar ਇੱਕ ਵਰਲਡ ਕਲਾਸ ਰੇਲਵੇ ਸਟੇਸ਼ਨ ਬਣੇਗਾ ਔਰ amritsar ਦੇ ਵਿੱਚ ਰੇਲਵੇ ਦੁਆਰਾ ਹਰ ਸੁਵਿਧਾ ਦਿੱਤੀ ਜਾਏਗੀ। ਧੰਨਵਾਦ।
ਸਰ, Sir, ਇਹ ਜਿਹੜਾ ਫਾਸਟ ਜਿਹੜਾ ਹੈ ਟਰੈਕ।
Any questions?
ਜੀ, ਇਹ ਪ੍ਰੋਜੈਕਟ ਕਦੋਂ ਤੱਕ ਮੁਕੰਮਲ ਹੋਏਗਾ?
ਐਸਾ ਹੈ ਜੀ ਕਿ ਟਾਈਮ ਬਾਉਂਡ ਪ੍ਰੋਜੈਕਟਸ ਹੁੰਦੇ ਨੇ। ਜਿੱਦਾਂ ਮੈਂ ਰੀਗੋ ਬ੍ਰਿਜ ਕਿਹਾ ਤੁਹਾਨੂੰ ਬ੍ਰਦਰ ਕਿ October is the limit. October ਦੇ ਵਿੱਚ ਅਸੀਂ ਰੀਗੋ ਬ੍ਰਿਜ amritsar ਨੂੰ ਸਮਰਪਿਤ ਕਰ ਦਿਆਂਗੇ। ਭੰਡਾਰੀ ਬ੍ਰਿਜ ਬ੍ਰਿਜ ਅਸੀਂ amritsar ਨੂੰ ਸਮਰਪਿਤ ਕਰ ਚੁੱਕੇ ਹਾਂ। ਰੇਲਵੇ ਸਟੇਸ਼ਨ
ਇਹਦੀ ਵੀ ਟਾਈਮ ਲਿਮਟ ਕੋਈ ਰੱਖੀ ਗਈ ਹੈ ਜੀ?
ਨਾ, definitely it is always there. ਜਦੋਂ ਟੈਂਡਰ ਫਲੋਟ ਹੁੰਦਾ ਹੈ ਨਾ ਜੀ, ਪਾਰਟ ਆਫ ਟੈਂਡਰ ਹੁੰਦਾ ਹੈ ਕਿ ਉਹ ਟੈਂਡਰ ਦੀ ਟੈਨਿਓਰ ਕਿੰਨੀ ਹੈਗੀ।
ਜੀ, ਪਰ ਇਹ ਰੀਗੋ ਬ੍ਰਿਜ ਤੇ ਬਹੁਤ ਲੰਮਾ ਸਮਾਂ ਲੱਗ ਗਿਆ ਜੀ।
ਨਹੀਂ, ਰੀਗੋ ਬ੍ਰਿਜ ਦਾ ਇਹ ਕਾਰਨ ਸੀਗਾ ਜੀ ਕਿ ਉਹਦੇ ਬਲੌਕਸ, ਇਹ ਬੜਾ ਡਿਫਿਕਲਟ, ਟਫ ਸੀਗਾ ਜੀ। ਮੇਰੀ ਗੱਲ ਹੋਈ ਡੀਆਰਐਮ ਸਾਹਿਬ ਨਾਲ, ਸੰਜੀਵ ਕੁਮਾਰ ਜੀ ਨਾਲ, ਕਿ ਇਹਦੇ ਥੱਲੇ ਬੜਾ ਹੈਵੀ ਟ੍ਰੈਫਿਕ ਹੈ, ਇੱਕ ਬ੍ਰਿਜ ਬੜਾ ਸ਼ੈਟਰਡ ਪੋਜੀਸ਼ਨ ਹੀ ਸੀ ਬੜੀ, ਜਿਹੜਾ ਕੰਮ ਇੱਕ ਦਿਨ ਹੀ ਹੁੰਦਾ ਸੀ ਉਹ ਦਸ ਦਿਨ ਵਿੱਚ ਕਰਨਾ ਪਿਆ। So that's why it is delayed, but ਹੁਣ ਤੇ ਅਕਤੂਬਰ ਦੀ ਲਿਮਿਟ ਦੇ ਦਿੱਤੀ ਜੀ ਅਸੀਂ, ਮੈਂ ਦੇ ਦਿੱਤੀ, because Bittu ਜੀ ਦੇ ਕਾਰਿਆਲੇ ਵਿੱਚ ਸੰਜੀਵ ਕੁਮਾਰ ਜੀ ਨਾਲ ਗੱਲ ਹੋਈ, ਆਪਣੇ ਜਿਹੜੇ ਡਿਵੀਜ਼ਨਲ ਰੇਲਵੇ ਮੈਨੇਜਰ ਨੇ। He is the senior most officer and he committed by October this bridge will be gifted to the uh, dear people of my city Amritsar Sahib.
Sir, ਤੁਸੀਂ ਕਹਿ
ਆਮ ਆਦਮੀ ਦੀ ਜਗ੍ਹਾ ਬੀਜੇਪੀ ਦਾ ਨਾਂ ਲੈ ਬੈਠੇ। ਕਹਿਣਾ ਉਹਨਾਂ ਨੇ ਆਮ ਆਦਮੀ ਦੀ, ਕਹਿ ਬੀਜੇਪੀ ਬੈਠੇ।
ਕੀ ਕਾਰਨ ਕੀ ਸਮਝਦੇ ਹੋ?
ਨੇ ਕਾਰਨ ਤੇ ਉਹ ਦੱਸਣਗੇ। ਉਹ ਨਾ ਸਲਿੱਪ ਆਫ ਟੰਗ ਹੋ ਜਾਂਦੀ ਹੈ ਉਹਨਾਂ ਦੀ ਕਦੀ ਕਦੀ, ਤੁਹਾਨੂੰ ਪਤਾ ਹੀ ਹੈ। ਮੈਂ ਨਹੀਂ ਕਹਿਣਾ, ਉਹ ਮੇਰੇ ਕੁਲੀਗ ਹੀ ਨੇ, ਪਾਰਟੀ ਭਾਵੇਂ ਵੱਖਰੀ ਹੈ, ਉਸ ਟੰਗ ਦੀ ਪ੍ਰੋਬਲਮ ਹੈ। ਉਹ ਕਹਿਣਾ ਉਹਨਾਂ ਨੇ ਆਮ ਆਦਮੀ ਪਾਰਟੀ ਦੀ, ਨਾਂ ਬੀਜੇਪੀ ਦਾ ਲੈ ਬੈਠੇ।
ਪਰ ਕੀ ਸਮਝਦੇ ਹੋ ਕਿ ਅੱਜ ਲਾਅ ਐਂਡ ਆਰਡਰ ਦੀ ਕੀ ਸਥਿਤੀ ਵੇਖਦੇ ਪਏ ਪੰਜਾਬ?
ਨਹੀਂ, It's very tough. Punjab ਲਈ ਤੇ ਬਹੁਤ ਕਾਲੇ ਦਿਨ ਨੇ ਜੀ, ਚਾਹੇ ਲਾਅ ਐਂਡ ਆਰਡਰ ਹੋ ਜਾਏ, ਚਾਹੇ ਡਿਵੈਲਪਮੈਂਟ ਹੋ ਜਾਏ, ਚਾਹੇ ਗਵਰਨੈਂਸ ਹੋ ਜਾਏ, ਕਿਉਂਕਿ ਸੀਐਮ ਕੋਲ ਤਾਂ ਪਾਵਰ ਹੀ ਕੋਈ ਨਹੀਂ ਜੀ। ਸੀਐਮ ਜਿਹੜੇ ਨੇ, ਉਹਨਾਂ ਕੋਲ ਪਾਵਰ ਹੀ ਕੋਈ ਨਹੀਂ ਹੈ। ਸਾਰੀ ਪਾਵਰ ਦਿੱਲੀ ਵਾਲਿਆਂ ਕੋਲ ਆ। ਕੇਜਰੀਵਾਲ ਜੀ ਬ੍ਰਿਗੇਡ ਜਿਨੇ ਆ ਕੇ ਪੰਜਾਬ ਨੂੰ ਹਾਈਜੈਕ ਕੀਤਾ ਹੋਇਆ ਹੈ ਔਰ ਉਹਨਾਂ ਦੇ ਬੰਦੇ ਆ ਕੇ ਹਰ ਮੰਤਰੀ ਦੇ ਉੱਪਰ ਸੁਪਰ ਮਿਨਿਸਟਰ ਤੇ ਸੁਪਰ ਚੀਫ ਮਿਨਿਸਟਰ ਬਣੇ ਹੋਏ ਨੇ, ਕੇਜਰੀਵਾਲ ਜੀ ਔਰ ਸਿਸੋਦੀਆ ਜੀ। ਸੋ that's why Punjab ਦੇ ਲਈ ਕੀ ਬੜਾ ਮੁਸ਼ਕਲ ਸਮਾਂ ਹੈ ਕਿ ਇੱਥੇ ਗਵਰਨਮੈਂਟ, ਸੀਐਮ ਕੋਲ ਪਾਵਰ ਹੀ ਕੋਈ ਨਹੀਂ। ਸੀਐਮ ਤੇ ਆਪ ਜਿਹੜੇ ਆਪਣੀ ਮੈਨੇਜਮੈਂਟ ਕਰਦੇ ਰਹਿੰਦੇ ਨੇ ਕਿ ਮੈਂ ਕੁਰਸੀ ਕਿੱਦਾਂ ਬਚਾਵਾਂ।
ਪਰ ਉਹ ਕਹਿੰਦੇ ਜੀ ਕਿ ਅਸੀਂ ਦੁਬਾਰਾ ਸਰਕਾਰ ਬਣਾਉਣ ਜਾ ਰਹੇ ਹਾਂ, ਦੀ ਤਿਆਰੀ ਪੂਰੀ ਹੈ।
ਨਹੀਂ, ਚਲੋ ਉਹਨਾਂ ਦੇ ਕਹਿਣ ਦੀ ਕਿਹੜੀ ਗੱਲ ਹੈ, ਤੇ ਜਨਤਾ ਦੀ ਆਵਾਜ਼ ਸੁਣੋ, ਜਿਨ੍ਹਾਂ ਦੇ ਰੋਜ਼ ਅਹ, ਫਿਰੌਤੀਆਂ ਮੰਗੀਆਂ ਜਾ ਰਹੀ ਹੈ, ਜਿੱਥੇ ਰੋਜ਼ ਕਤਲ ਹੋ ਰਹੇ ਨੇ, ਇੱਕ ਇੱਕ ਦਿਨ, ਇੱਕ ਇੱਕ ਪਲ ਮੁਸ਼ਕਲ ਨਾਲ ਜਨਤਾ ਜਿਹੜੀ ਹੈ ਉਹ ਕੱਟ ਰਹੀ ਹੈ, ਔਰ ਜੋ ਬੁਰੀ ਹਾਲਤ ਹੈ ਇਸ ਵੇਲੇ ਹੋਈ ਹੋਈ ਹੈ ਪੰਜਾਬ ਦੀ, ਨਸ਼ਿਆਂ ਦਾ ਜਿਹੜਾ ਹਮਲਾ ਹੋ ਗਿਆ, ਡਰੱਗਸ ਪਲੱਸ ਪਾਈਪਲਾਈਨ। ਮੈਂ ਤਾਂ ਵਰਡ ਪਹਿਲੇ ਨਹੀਂ ਸੁਣਿਆ ਜੀ। ਮੈਂ ਵਾਟਰ ਪਾਈਪਲਾਈਨ ਸੁਣੀ ਸੀਗੀ, ਮੈਂ ਸੀਵਰੇਜ ਪਾਈਪਲਾਈਨ ਸੁਣੀ ਸੀਗੀ, ਮੈਂ ਗੈਸ ਪਾਈਪਲਾਈਨ ਸੁਣੀ ਸੀ। Now new word is emerged, that is drug pipeline. ਤੇ ਇਹ ਪਾਈਪਲਾਈਨ ਕਿਹਨਾਂ ਦੇ ਰਾਜ ਵਿੱਚ ਇਹ ਵਰਡ ਆਇਆ? ਗੈਂਗਸਟਰ, ਇਹ ਵੀ ਨਵਾਂ ਵਰਡ ਹੈ। ਕ੍ਰਿਮੀਨਲਸ ਤੇ ਸੁਣੇ ਸੀਗੇ, ਗੈਂਗਸਟਰ ਨੂੰ ਇੰਨਾ ਪਪੂਲਰ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਵਰਡ ਨੂੰ। ਉਸ ਤੋਂ ਬਾਅਦ ਉਸ ਤੋਂ ਬਾਅਦ ਟੈਲ you, ਰੇਤ ਮਾਫੀਆ ਦੀ ਪੰਜ ਰੁਪਏ ਅਹ, ਜਿਹੜਾ ਹੈ ਉਹ ਅਹ, ਜਿਹੜਾ ਹੁੰਦਾ ਹੈ, ਅਹ, ਕੀ ਕਹਿੰਦੇ ਆ ਜੀ ਉਹਨੂੰ, ਫੁੱਟ ਕੀ ਕਹਿੰਦੇ ਆ ਅਸੀਂ, ਨਾਟ ਸਕੁਅਰ ਫੁੱਟ ਕਿਉਂ ਹੁੰਦਾ ਉਹ ਦਿਆਂਗੇ। ਅੱਜ ਤੀਹ ਰੁਪਏ ਉਹ ਹੋ ਗਿਆ ਅਹ, ਰੇ- ਰੇਤ ਦਾ ਕੰਪੈਰੀਟਿਵਲੀ ਛੇ ਗੁਣਾ। ਅੱਜ ਨਸ਼ਾ ਘਰ ਘਰ ਪਹੁੰਚ ਰਿਹਾ। ਬੀਬੀਆਂ, ਮੈਨੂੰ ਅਫਸੋਸ ਲੱਗਾ, ਬੀਬੀਆਂ ਡਾਂਗਾ ਲੈ ਕੇ ਖੜੀਆਂ ਕਿ ਸਾਡੇ ਘਰ ਨਸ਼ੇ ਦੇ ਸੌਦਾਗਰ ਨਾ ਆ ਜਾਣ। ਆ ਸ਼ਰਾਬ ਮਾਫੀਆ, ਜਿਹਦੇ ਵਿੱਚ ਕੇਜਰੀਵਾਲ ਦੀ ਜੇਲ੍ਹ ਕੱਟ ਹੈ, ਸਿਸੋਦੀਆ ਜੇਲ੍ਹ ਕੱਟ ਹੈ, ਜੈਨ ਜੇਲ੍ਹ ਕੱਟ ਹੈ, ਉਹ ਨਸ਼ਾ ਮਾਫੀਆ ਨੇ ਦਬੋਚਿਆ ਹੋਇਆ ਪੰਜਾਬ ਨੂੰ। ਰੇਤ ਮਾਫੀਆ, ਭੂਮੀ ਮਾਫੀਆ।
ਉਹ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ।
ਇੱਕ ਅਹ, ਖੰਨਾ ਜੀ, ਭੂਮੀ ਮਾਫੀਆ ਭੁੱਲ ਗਏ ਤੁਸੀਂ। ਇਹ ਤੇ ਪੰਜਾਬ ਦੇ ਕਬਜ਼ਾ ਕਰਨ ਆ ਗਏ ਸੀ ਸਕੀਮ ਲੈ ਕੇ। ਉਹ ਤੇ ਕਿਸਾਨਾਂ ਨੇ ਡਾਂਗ ਲੈ ਕੇ ਤੇ ਜਿਹੜੇ ਸਾਡੇ ਲੋਕ ਨੇ ਤੇ ਭਾਜਪਾ ਨੇ, ਭਾਰਤੀ ਜਨਤਾ ਪਾਰਟੀ ਨੇ ਡਾਂਗ ਲੈ ਕੇ ਮਗਰ ਭੱਜੇ ਤੇ ਇਹਨਾਂ ਨੇ ਉਹ ਸਕੀਮ ਵਾਪਸ ਲਈ। ਇਹ ਤੇ ਕਿਸਾਨਾਂ ਦੀ ਜਗ੍ਹਾ ਹੀ ਖੋਹਣ ਲੱਗੇ ਸੀਗੇ ਇੱਕ ਝੂਠੀ ਸਕੀਮ ਦੇ ਨਾਲ। ਸੋ Punjab is under deep cloud clouds. ਅੱਜ ਅਨਾਰਕਿਸਟ ਜਿਹੜੇ ਲੋਕ ਨੇ, ਉਹਨਾਂ ਦੇ ਹੱਥਾਂ 'ਚ ਪੰਜਾਬ ਦੀ ਸਰਕਾਰ ਆ ਗਈ ਹੈ, ਕਿਉਂਕਿ ਆਮ ਆਦਮੀ ਪਾਰਟੀ ਕੇਜਰੀਵਾਲ ਜੀ ਦੀ ਹਮੇਸ਼ਾ ਮੰਨੀ ਗਈ ਹੈ ਕਿ ਪਾਰਟੀ ਅਨਾਰਕਿਸਟ ਲੋਕ ਨੇ, ਔਰ ਅੱਜ ਉਹੀ ਪੰਜਾਬ ਜੋ ਹੈ ਦਿੱਲੀ ਤੋਂ ਭੱਜ ਭਜਾਇਆ, ਦਿੱਲੀ ਨੇ ਭਜਾਇਆ ਇਹਨਾਂ ਨੂੰ। ਹੁਣ ਪੰਜਾਬ ਵੀ ਭਜਾਉਣ ਦੀ ਫਿਰਾਕ ਇਹ ਕਦੋਂ ਦੋ ਹਜ਼ਾਰ ਸਤਾਈ ਆਏ ਤੇ ਇਹਨਾਂ ਨੂੰ ਭਜਾਓ, ਪੰਜਾਬ ਬਚਾਓ, ਭਾਜਪਾ ਲਿਆਓ, ਡਬਲ ਇੰਜਨ ਦੀ ਸਰਕਾਰ ਬਣਾਓ। ਔਰ ਜਿੱਥੇ ਵੀ ਡਬਲ ਇੰਜਨ ਦੀ ਸਰਕਾਰ ਆਈ ਹੈ, ਉੱਥੇ ਲਾਅ ਐਂਡ ਆਰਡਰ ਵੀ ਠੀਕ ਹੋਇਆ, ਚਾਹੇ ਯੂਪੀ ਲੈ ਲਓ, ਰਾਜਸਥਾਨ ਲੈ ਲਓ, ਚਾਹੇ ਤੁਸੀਂ ਬਿਹਾਰ ਲੈ ਲਓ, ਚਾਹੇ ਛੱਤੀਸਗੜ੍ਹ ਲੈ ਲਓ, ਚਾਹੇ ਮੱਧ ਪ੍ਰਦੇਸ਼ ਲੈ ਲਓ, ਚਾਹੇ ਮਹਾਰਾਸ਼ਟਰ ਲੈ ਲਓ। ਔਰ ਜਿੱਥੇ ਭਾਜਪਾ ਦੀ ਸਰਕਾਰ ਆਂਦੀ ਹੈ, ਇੱਕ ਵਾਰੀ ਨਹੀਂ, ਬਾਰ-ਬਾਰ ਆਂਦੀ ਹੈ।
ਸਰ, ਇੱਕ ਨਵੇਂ ਤਰ੍ਹਾਂ ਦਾ ਦੋ ਹਜ਼ਾਰ ਚੌਦਾਂ ਤੇ ਕੋਈ ਫਾਸਟ ਟ੍ਰੇਨਸ ਵੀ ਚੱਲਣਗੀਆਂ?
Yes, this will be a modernized railway track ਜਿਹਦੇ ਤੇ ਪੈਸੰਜਰ ਟ੍ਰੇਨਸ ਵੀ ਚੱਲਣਗੀਆਂ, fast trains I already quoted, fast trains ਵੀ ਚੱਲਣਗੀਆਂ, ਮਾਲ ਗੱਡੀਆਂ ਜਿਹੜੀਆਂ ਉਹ ਉਹ ਵੀ ਚੱਲਣਗੀਆਂ।
ਜੀ। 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 ਜੀ।
ਇਹ ਇੱਕ ਆਲਟਰਨੇਟਿਵ ਹੋਏਗਾ ਜੀ। In case of war also we have only one bridge, Amritsar Beas bridge.
ਜੀ। ਜੀ।
ਸੋ ਇਹ ਬ੍ਰਿਜ ਜ਼ਰੂਰੀ ਸੀ ਕਿ ਇੱਕ ਆਲਟਰਨੇਟਿਵ ਮਿਲਦਾ। ਸੋ ਉਸ ਹਿਸਾਬ ਦੇ ਨਾਲ ਇਹ ਰੂਟ ਜਿਹੜਾ Amritsar Firozpur route up to Mumbai through Rajasthan, Gujarat and Maharashtra, ਇੱਕ ਆਲਟਰਨੇਟਿਵ ਰੂਟ ਮਿਲੇਗਾ। ਬਹੁਤ ਟ੍ਰੇਨ ਮਿਲਣਗੀਆਂ ਬਹੁਤ, ਔਰ ਆਰਥਿਕ ਰੂਪ ਵੀ ਸਾਡੇ ਸ਼ਹਿਰ ਨੂੰ ਬਹੁਤ ਫਾਇਦਾ ਹੋਣਾ, ਕਿਉਂਕਿ ਵਪਾਰੀਆਂ ਨੂੰ ਬਹੁਤ ਫਾਇਦਾ ਹੋਣਾ।
ਜੀ। ਜੀ।
ਅੱਛਾ ਸਰ, ਇਹਦੇ ਵਿੱਚ ਕੋਈ ਸਟੇਟ ਦਾ ਸ਼ੇਅਰ ਹੋਏਗਾ ਜੀ? ਜੇ ਹੈਗਾ ਤੇ ਕੀ ਉਮੀਦ?
ਨਹੀਂ, ਪ੍ਰੈਜ਼ੈਂਟਲੀ ਦੇਖੋ ਜੀ, ਸਟੇਟ ਨੇ ਤੇ ਪਾਇਆ ਨਹੀਂ ਜੀ ਕੁਛ ਵੀ, ਉਹਦੇ ਕਰਕੇ ਇੰਨਾ ਡਿਲੇ ਹੋ ਗਿਆ।
ਹੂੰ
ਸਟੇਟ ਦਾ ਸ਼ੇਅਰ ਸੀਗਾ ਲੈਂਡ ਵਾਲਾ, ਤੇ ਹੁਣ ਤੇ ਅਹ, ਮੋਦੀ ਸਰਕਾਰ ਨੇ ਹੀ ਪੈਸੇ ਦੇ ਦਿੱਤੇ, ਮੈਂ ਤੁਹਾਨੂੰ ਪੈਸੇ ਦੱਸਤੇ ਜੀ, ਤੇ ਉਹ ਉਹਨਾਂ ਨੇ ਤੇ ਐਕੁਜੀਸ਼ਨ ਕਰਨੀ ਹੈ।
ਹੂੰ
ਜਿਹੜੇ ਪੈਸੇ ਨੇ, they are to spend this money to acquire the land from the farmers at very good prices.
ਅੱਛਾ ਸਰ, ਫਾਰਮਰ ਕੋਲ ਲੈਂਡ ਲੈਣ ਦਾ ਹੀ ਤਾਂ ਮੇਨ ਪੰਗਾ ਹੈਗਾ, ਉੱਥੇ ਪੰਗੇ ਪੈ ਜਾਂਦੇ ਆ।
ਨਹੀਂ, ਉਹ
ਭਾਰਤਮਾਲਾ ਪ੍ਰੋਜੈਕਟ ਵੀ ਇਸੇ ਕਰਕੇ ਅੜਿਆ, ਤੇ ਹੁਣ ਫਿਰ ਇਹਦੇ ਵਿੱਚ ਨਾ ਨਾ ਅੜਚਨ ਪੈ ਜਾਏ।
ਐਸਾ ਜੀ, ਐਸਾ ਨਹੀਂ ਹੋਏਗਾ, ਕਿਉਂਕਿ ਸੈਂਟਰ ਹੁਣ amritsar ਐਕਸਪ੍ਰੈਸ ਵੇ ਹੈ, ਹੋਰ ਬਣੇ ਨੇ, ਪੰਜ ਚਾਰ ਪਰਸੈਂਟ ਰਿਜ਼ੋਲਵ ਹੋ ਜਾਂਦੇ ਨੇ। ਇੰਨੀ ਅੱਛੀ ਪ੍ਰਾਈਸ ਫਾਰਮਰਸ ਨੂੰ ਦਿੱਤੀ ਜਾਏਗੀ ਕਿ ਉਹ ਹੈਪੀਲੀ ਜਿਹੜਾ ਲੈਂਡ ਦਿੰਦੇ ਨੇ। ਹੁਣ ਐਕਸਪ੍ਰੈਸ ਹਾਈਵੇ ਦੇਖੋ, ਨੱਬੇ ਪਰਸੈਂਟ ਤੋਂ ਵੀ ਜ਼ਿਆਦਾ ਕੰਮ ਚੱਲ ਰਿਹਾ amritsar, ਉਹ ਵੀ ਮੈਂ ਹੀ ਲੈ ਕੇ ਆਇਆ ਸੀ, ਅੰਮ੍ਰਿ- ਦਿੱਲੀ amritsar ਐਕਸਪ੍ਰੈਸ ਹਾਈਵੇ। ਸੋ ਇਸੇ ਤਰ੍ਹਾਂ I don't find only the question was of money. State ਨਾ ਕਾਂਗਰਸ ਦੀ ਸਰਕਾਰ ਨੇ ਪੰਜਾਬ ਵਿੱਚ ਪੈਸੇ ਭਰੇ, ਨਾ ਹੀ ਆਪਣਾ ਅ, ਆਮ ਆਦਮੀ ਪਾਰਟੀ ਸਰਕਾਰ ਨੇ ਪੈਸੇ ਭਰੇ। ਹੁਣ ਮੋਦੀ ਸਾਹਿਬ ਦੀ ਸਰਕਾਰ ਨੇ ਪੈਸੇ ਭੇਜੇ ਨੇ ਤੇ ਪ੍ਰੋਜੈਕਟ ਜਿਹੜਾ ਹੈ, ਇਹ ਇੱਕ ਤੋਹਫਾ ਦਿੱਤਾ ਹੈ amritsar ਔਰ ਪੰਜਾਬ ਨੂੰ।
ਸਰ, amritsar ਸਟੇਸ਼ਨ ਦਾ ਕੰਮ ਸ਼ੁਰੂ ਕਦੋਂ ਦਾ ਹੋਣਾ?
ਐਸਾ ਹੈ ਕਿ ਆਲਰੇਡੀ ਇਨ ਪ੍ਰੋਗਰੈਸ ਹੈ ਜੀ amritsar ਸਟੇਸ਼ਨ ਦਾ। ਜਦ ਦਾ ਮੈਂ ਐਮਪੀ ਬਣਿਆ ਦੋ ਹਜ਼ਾਰ ਸੋਲਾਂ ਵਿੱਚ, ਕੰਮ ਤੇ ਤਦ ਹੀ ਸ਼ੁਰੂ ਹੋਇਆ ਜੀ amritsar ਸਟੇਸ਼ਨ ਤੇ।
ਨਹੀਂ, ਉਹ ਰੀਡਿਵੈਲਪਮੈਂਟ ਦਾ ਕੰਮ।
ਮੈਂ ਆਈ ਟੈਲ ਯੂ ਦਾ ਕਿ amritsar ਸਟੇਸ਼ਨ ਦੇ ਪ੍ਰੋਜੈਕਟਸ ਆਨਗੋਇੰਗ ਨੇ, ਚੱਲ ਰਹੇ ਨੇ ਔਰ ਇਹ ਵੀ ਉਹਦੇ ਵਿੱਚ ਇੱਕ ਲੜੀ ਜਿਹੜੀ ਹੈ ਬਣ ਜਾਏਗਾ। ਔਰ ਇੱਕ ਹੋਰ ਤੁਹਾਨੂੰ ਮੈਂ ਖੁਸ਼ਖਬਰੀ ਦੇ ਦਿਆਂ, I am being told by Ashwini Vaishnaw ji and Bittu ji on record ਕਿ ਦਿੱਲੀ ਤੋਂ amritsar ਇੱਕ ਤੀਸਰੀ ਲਾਈਨ ਵੀ ਬਣਨ ਲੱਗੀ ਹੈ ਜੀ, ਟਰੈਕ, ਕਿ ਇੱਕ ਹੋਰ ਟਰੈਕ ਬਣੇਗਾ ਦਿੱਲੀ ਤੋਂ amritsar, ਉਹਦੇ ਨਾਲ ਪ੍ਰੈਜ਼ੈਂਟ ਟਰੈਕ ਤੇ ਵੀ ਹੋਰ ਟ੍ਰੇਨ ਚੱਲਣਗੀਆਂ। ਜਿਹੜਾ amritsar ਬਿਆਸ ਪਾਣੀਪਤ ਦਿੱਲੀ ਟਰੈਕ ਹੈ, ਉਹਦੇ ਤੇ ਵੀ ਹੋਰ ਟ੍ਰੇਨ ਚੱਲਣਗੀਆਂ। ਹੁਣ ਇੱਕ ਟਰੈਕ ਹੈ, ਉਹਦੇ ਨਾਲ ਆਲਟਰਨੇਟਿਵ ਟਰੈਕ ਇੱਕ ਹੋਰ ਬਣਨ ਜਾ ਰਿਹਾ। That is also the work is on on that project.
Sir, ਹਰ ਚੀਜ਼ ਨੂੰ ਜਿਹੜੀ ਵੀ ਸੈਂਟਰ ਤੋਂ ਆਉਂਦੀ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਐਂਡ ਤੇ ਕਹਿ ਦਿੰਦੀ ਹੈ ਜੀ ਅਸੀਂ ਕਰ ਰਹੇ ਹਾਂ। ਜਿਸ ਤਰ੍ਹਾਂ ਹੈਲਥ ਯੋਜਨਾ ਵੀ ਹੁੰਦੀ ਹੈ, ਉਸ ਤੇ ਵੀ ਆਪਣਾ ਟੈਗ ਲਗਾ ਦਿੰਦੇ ਨੇ। ਹੁਣ ਇਹਦੇ ਤੇ ਵੀ ਤੁਹਾਨੂੰ ਲੱਗਦਾ ਕਿ ਉਹ ਟੈਗ ਲਗਾਉਣ ਦੀ ਕੋਸ਼ਿਸ਼ ਕਰਨਗੇ?
ਮੈਡਮ, ਇਹ ਜਨਤਾ ਸਭ ਜਾਣਦੀ ਹੈ।
ਜੀ।
ਇਹ ਜਨਤਾ ਹੈ, ਇਹ ਸਭ ਜਾਣਤੀ ਹੈ। ਐਵੇਂ ਥੋੜਾ ਮੋਦੀ ਹੈ ਤੇ ਮੁਮਕਿਨ ਦੇ ਨਾਰੇ ਲੱਗ ਰਹੇ ਨੇ, ਮੋਦੀ ਮੋਦੀ ਦੇ ਨਾਰੇ ਲੱਗ ਰਹੇ ਨੇ ਕਿ ਉਹ ਜਨਤਾ ਨੂੰ ਸਭ ਪਤਾ ਹੈ ਕਿ ਪੈਸੇ ਕੌਣ ਭੇਜ ਰਿਹਾ ਹੈ, ਕੌਣ ਪ੍ਰੋਜੈਕਟ ਲਿਆ ਰਿਹਾ।
ਜੀ।
ਇਹ ਤੇ ਉਦਾਹਰਣ ਹੈ ਜੀ ਕਿ ਨਾ ਪੰਜ ਸਾਲ ਕਾਂਗਰਸ ਨੇ ਕੋਈ ਪੈਸਾ ਦਿੱਤਾ, ਪ੍ਰੋਜੈਕਟ ਲਟਕਿਆ ਰਿਹਾ। ਦੋ ਹਜ਼ਾਰ ਸੋਲਾਂ ਤੋਂ ਤਿੰਨ ਸੌ ਕਰੋੜ ਰੁਪਏ ਜਾਰੀ ਕਰਵਾਤਾ ਸੀ ਤੇ ਨਾ ਹੀ ਆਮ ਆਦਮੀ ਪਾਰਟੀ ਨੇ ਕੋਈ ਪੈਸਾ ਦਿੱਤਾ। ਇਸ ਤੋਂ ਵੱਡਾ ਕੀ ਪ੍ਰਮੋਣ ਪ੍ਰਤੱਖ ਕੋ ਪ੍ਰਮਾਣ ਕੀ ਕੀ ਆਵਸ਼ਕਤਾ ਹੈ? ਤੇ ਦਿੱਤਾ ਹੈ ਤੇ ਭਾਰਤ ਦੀ ਸਰਕਾਰ ਨੇ ਦਿੱਤਾ, ਮੋਦੀ ਜੀ ਦੀ ਸਰਕਾਰ ਨੇ ਦਿੱਤਾ।
ਮਲਿਕ ਸਰ, ਰੀਗੋ ਬ੍ਰਿਜ ਦੇ ਨਾਲ ਕੋਈ ਜ਼ਮੀਨ ਹੈਗੀ ਹੈ, ਵੱਡੇ ਅਖਬਾਰਾਂ 'ਚ ਬਿਆਨ ਦਿੱਤੇ, ਉਹ ਕਿਹੜੀ ਜ਼ਮੀਨ 'ਚ ਹੋਟਲ ਵਾਲੇ ਕੋਈ ਤੁਹਾਡੇ ਸੰਗਿਆਨ 'ਚ ਹੈਗਾ ਇਹ ਮਸਲਾ?
ਨਹੀਂ, I have demanded the documentation of that land from the senior officers. So what is behind it? Ram Chawla ji ਦੇ ਜਿਹੜੇ ਐਲੀਗੇਸ਼ਨਸ ਨੇ, ਉਹਦੇ ਤੇ ਜਦੋਂ ਤੱਕ ਮੈਨੂੰ ਕੋਈ ਡਾਟਾ ਆਏਗਾ, then I will be able to reply to you. Definitely will take care of this, ਕਿਉਂਕਿ ਮੋਦੀ ਜੀ ਦਾ ਇੱਕੋ ਹੀ ਗੱਲ ਹੈ, ਨਾ ਭ੍ਰਸ਼ਟਾਚਾਰ ਕਰਨੇ ਦੂੰਗਾ, ਨਾ ਕਰੂੰਗਾ। If something is there, if ਮੈਂ if word use ਕਰ ਰਿਹਾ ਕਿ ਰੇਲਵੇ ਅਧਿਕਾਰੀਆਂ ਵੱਲੋਂ ਜਾਂ ਕਿਸੇ ਵੱਲੋਂ ਵੀ, if something is there, that will be before you.
Sir, ਉਹ ਲੈਂਡ ਦੀ ਐਲੋਕੇਸ਼ਨ ਵੀ ਸ਼ਾਇਦ ਸੈਂਟਰ ਗਵਰਨਮੈਂਟ ਵੱਲੋਂ ਹੋਈ ਹੈ।
ਨਹੀਂ, ਮੇਰਾ ਇਹੀ ਕਹਿਣਾ ਹੈ ਜੀ, ਗਵਰਨਮੈਂਟ ਨਾ ਕਹੋ, ਇਹ ਰੇਲਵੇ ਅਧਿਕਾਰੀ there.
ਜੀ।
I tell you, if If there is uh, Jagmohan ji, if there is any hanky panky, if then we are the custodian of Honorable ਪ੍ਰਧਾਨ ਮੰਤਰੀ ਮੋਦੀ ਜੀ।
ਜੀ।
ਅਸੀਂ ਉਹਨਾਂ ਦੇ ਚੌਂਕੀਦਾਰ ਬਣ ਕੇ ਬੈਠੇ ਆ, ਚੌਂਕੀਦਾਰੀ ਦਾ ਫਰਜ਼ ਨਿਭਾਵਾਂਗੇ।
ਸਰ, ਕੁਝ ਆਰਟੀਆਈ ਐਕਟਿਵਿਸਟ ਇਹ ਕਹਿੰਦੇ ਨੇ ਕਿ ਬੜੇ ਥਰੋ ਵੇ ਪ੍ਰਾਈਸ ਤੇ ਉਹਨੂੰ ਲੀਜ਼ ਤੇ ਦਿੱਤਾ ਗਿਆ ਸੌ ਸਾਲ।
ਨਾ, ਆਈ ਟੈਲ you, ਜੋ ਰਾਮ ਚਾਵਲਾ ਜੀ ਨੇ ਆਰੋਪ ਲਗਾਏ ਨੇ, ਮੈਨੂੰ ਵੀ ਉਹਨਾਂ ਨੇ ਆਰੋਪ ਪੱਤਰ ਭੇਜਿਆ ਹੈ। ਉਹਦੀ ਜਾਂਚ ਲਈ ਆਲਰੇਡੀ ਮੈਂ ਸੀਨੀਅਰ ਆਫੀਸਰਸ ਨਾਲ ਅ, ਗੱਲ ਕਰ ਲਈ ਹੈ ਕਿ bring the factual figure in paper ਕਿ it's a very prime loca I tell you, ਇਹ ਜਿਹੜੀ ਐਲੋਕੇਸ਼ਨ ਹੁੰਦੀ ਹੈ, ਰੇਲਵੇ ਦੇ ਅਧਿਕਾਰੀਆਂ ਦੁਆਰਾ ਹੁੰਦੀ ਹੈ।
Sir, senior ਅਫਸਰ railway ਦੇ।
ਇਫ ਮੈਂ ਕਹਿ ਰਿਹਾ, ਹਾਲੇ ਤਾਂ ਮੇਰੇ ਕੋਲ ਪੇਪਰ ਹੀ ਨਹੀਂ ਆਏ ਜੀ, it's a mere allegation. ਪਰ ਜੇ ਇਹਦੇ ਵਿੱਚ ਕੋਈ ਹੈਂਕੀ ਪੈਂਕੀ ਹੋਏਗਾ, the culprit will not be spared, will not be spared. We are the custodian of our honorable, honest Prime Minister who took oath in the parliament, ਨਾ ਭ੍ਰਸ਼ਟਾਚਾਰ ਕਰੂੰਗਾ ਨਾ ਕਰਨੇ ਦੂੰਗਾ। If anything is will be there, we all will be sitting here. We all will be following that and uh, ਉਹਦੇ ਤੇ ਕਰਾਂਗੇ। ਪਰ ਹਾਲੇ ਤੱਕ it's on the preliminary stage. So preliminary stage, it's a complaint only. So let's uh, get the factual figures, then we'll talk.
Malik Sahib, railway station ਵਾਸਤੇ ਜਿਹੜਾ
ਕੱਢਿਆ ਤੇ ਲੋਕਾਂ ਕੋਲੋਂ ਬੈਕਲੌਗ ਮੰਗ ਰਹੇ ਜੀ, ਸਾਡੇ ਕੋਲ ਪਹਿਲਾਂ ਦੇ ਰਿਕਾਰਡ ਨਹੀਂ ਸੀਗੇ, ਕੰਪਿਊਟਰਸ ਤੇ ਨਹੀਂ ਸੀਗਾ, ਤੇ ਇਸ ਕਰਕੇ ਦੋ ਹਜ਼ਾਰ ਚੌਦਾਂ ਤੋਂ ਲੋਕਾਂ ਨੂੰ ਪ੍ਰਾਪਰਟੀ ਤੇ, ਰੈਜ਼ੀਡੈਂਸ਼ੀਅਲ ਪ੍ਰਾਪਰਟੀ ਤੇ ਟੈਕਸ ਲਗਾ ਰਹੇ ਆ। ਕੀ ਕਹਿਣਾ ਚਾਹੋਗੇ ਇਸ ਤੇ?
ਐਸਾ ਹੈ ਜੀ ਕਿ ਇਹਨਾਂ ਨੂੰ ਪਤਾ ਲੱਗ ਗਿਆ ਕਿ ਜਿਹੜੀ ਰਾਜਨੀਤਿਕ ਨਕਸ਼ਾ ਹੈ, ਉਹਦੇ ਚੋਂ ਹੀ ਇਹ ਦੂਰ ਹੋਣ ਲੱਗੇ ਨੇ ਅ, ਦੇਸ਼ ਦੇ ਰਾਜਨੀਤਿਕ ਨਕਸ਼ੇ ਤੋਂ, ਤੇ ਉਸ ਕਰਕੇ ਇਹ ਹੁਣ ਜਾਂਦੀ ਬਹਾਰ ਦੇ ਵਿੱਚ ਭ੍ਰਸ਼ਟਾਚਾਰ ਜਿੰਨਾ ਕਰਨਾ ਓਨਾ ਕਰ ਲਓ, ਇਹ ਉਹਦੇ ਹੀ ਉਪਰਾਲੇ ਕਰਦੇ ਨੇ।
ਜੀ। ਜੀ।
ਇਹਨਾਂ ਨੂੰ ਉਹੀ ਨਜ਼ਰ ਆ ਰਿਹਾ ਰਸਤੇ, ਕਿੱਦਾਂ ਜਨਤਾ ਨੂੰ ਲੁੱਟੀਏ, ਕਿੱਦਾਂ ਜਨਤਾ ਨੂੰ ਕੁੱਟੀਏ ਤੇ ਆਪਣੀਆਂ ਜੇਬਾਂ ਗਰਮ ਕਰੀਏ, ਕਿਉਂਕਿ ਇਹ ਆਏ ਸੀਗੇ ਬਦਲਾਵ ਲਈ।
ਜੀ।
ਇਹ ਆਏ ਸੀਗੇ ਬਦਲਾਵ ਲਈ, ਤੇ ਬਦਲਾਵ ਤੇ ਹੋ ਗਿਆ ਇਹਨਾਂ ਦੇ ਲੀਡਰਾਂ ਦਾ, ਬਦਲਾਵ ਹੋ ਗਿਆ ਇਹਨਾਂ ਦੇ ਵਰਕਰਾਂ ਦਾ, ਕਿ ਅੱਜ ਜਿਹੜੇ ਸਾਈਕਲਾਂ ਤੇ ਘੁੰਮਦੇ ਸੀ, ਉਹ ਵੱਡੀਆਂ ਵੱਡੀਆਂ ਗੱਡੀਆਂ ਤੇ ਬੰਗਲਿਆਂ 'ਚ ਆ ਗਏ। ਸੋ ਉਹੀ ਬਦਲਾਵ ਹੋਰ ਵਧਾਉਣ ਲਈ ਇਹ ਲੋਕਾਂ ਦੀ ਜੇਬ ਤੇ ਡਾਕਾ ਮਾਰ ਰਹੇ।
ਮਲਿਕ ਸਾਹਿਬ, ਤੁਹਾਡੀਆਂ।
ਸਰ, ਅਗਲੇ ਸਾਲ ਅਗਲੇ ਸਾਲ ਇਲੈਕਸ਼ਨ ਹੈ।
One two questions more, isn't it?
ਹਾਂ, ਅਗ- ਅਗਲੇ ਸਾਲ ਇਲੈਕਸ਼ਨ ਹੈ ਔਰ ਇਹ ਜਿਸ ਤਰ੍ਹਾਂ ਪਹਿਲੇ ਨਸ਼ੇ ਦੇ ਖਿਲਾਫ ਆਪਰੇਸ਼ਨ ਚਲਾਇਆ ਸੀ, ਹੁਣ ਇਹਨਾਂ ਨੇ ਚਲਾਤਾ ਗੈਂਗਸਟਰ ਦੇ ਖਿਲਾਫ ਪ੍ਰਹਾਰ ਆਪਰੇਸ਼ਨ ਇੱਕ ਔਰ ਦੋ ਸੀਰੀਜ਼ ਚੱਲ ਰਿਹਾ। ਚਾਰ ਸੌ ਪੰਜ ਸੌ ਬੰਦਿਆਂ ਦੀ ਗ੍ਰਿਫਤਾਰੀ ਦੀ ਗੱਲ ਕਰ ਰਹੇ ਆ ਹਰ ਦੂਸਰੇ ਦਿਨ ਕਿ ਆਪਾਂ ਇੰਨੇ ਬੰਦੇ ਗ੍ਰਿਫਤਾਰ ਕਰ ਰਹੇ, ਪਰ ਕ੍ਰਾਈਮ ਕਿਤੇ ਨਾ ਕਿਤੇ ਰੁਕ ਨਹੀਂ ਰਿਹਾ। ਲੁੱਟ ਵੀ ਹੋ ਰਹੀ ਹੈ, ਸਨੈਚਿੰਗ ਵੀ ਹੋ ਰਹੀ ਹੈ, ਫਿਰੌਤੀ ਦੇ ਵੀ ਮਾਮਲੇ ਆ ਰਹੇ ਆ ਲਗਾਤਾਰ। ਤੁਸੀਂ ਆਹ ਸੀਰੀਜ਼ ਨੂੰ ਕਿੱਦਾਂ ਦੇਖ ਰਹੇ ਹੋ ਕਿ ਇੱਕ ਸਾਲ ਪਹਿਲੇ ਹੀ ਇਹਨਾਂ ਨੇ ਸ਼ੁਰੂ ਕੀਤਾ, ਇਹ ਚਾਰ ਸਾਲ ਪਹਿਲੇ ਹੀ ਕਿਉਂ ਨਹੀਂ ਇਹਨਾਂ ਨੇ ਕਾਰਵਾਈ ਸ਼ੁਰੂ ਕੀਤੀ?
ਬਰਸਾਤੀ ਡੱਡੂ ਚੁਣਾਵ ਦੇ ਵਿੱਚ ਟਰ ਟਰ ਕਰਨ ਆਏ ਹੈ। ਸੋ ਇਹ ਇਲੈਕਸ਼ਨ ਓਰੀਐਂਟਡ ਅਭਿਆਨ ਨੇ ਕਿ ਜਿਹੜੇ ਚਾਰ ਸਾਲ ਕੁਛ ਨਹੀਂ ਮੋਦੀ ਜੀ ਨੇ, ਅੱਜ ਉਹਨਾਂ ਦੇ ਗਿਆਰਾਂ ਸਾਲ ਦਾ ਰਿਕਾਰਡ ਦੇਖੋ ਤੇ ਤੁਹਾਨੂੰ ਨਜ਼ਰ ਆਉਂਦਾ ਹੈ। ਉਹਨਾਂ ਦਾ ਨਮੋ ਐਪ ਹੈ, ਤੇ ਨਮੋ ਐਪ ਹੈ ਤੇ ਫਿਰ ਮਾਨ ਐਪ ਕਿਉਂ ਨਹੀਂ ਬਣਾਉਂਦੇ?
ਮਾਨ ਸਾਹਿਬ ਵਿੱਚ ਜੁਰਤ ਹੈ ਤੇ ਮੈਂ ਅੱਜ ਚੈਲੰਜ ਦੇਣਾ, ਮਾਨ ਸਾਹਿਬ ਆਪਣੀ ਐਪ ਬਣਾਓ, ਤੁਸੀਂ ਕੀ ਕੀਤਾ? ਮੋਦੀ ਸਾਹਿਬ ਤੇ ਐਪ ਬਣਾਈ ਬੈਠੇ ਨੇ, ਸਭ ਨੂੰ ਪਤਾ ਲੱਗਦਾ ਐਪ ਕੋਲੋਂ, ਤੇ ਮਾਨ ਐਪ ਕਿਉਂ ਨਹੀਂ ਹੈ? ਇੱਥੋਂ ਹੀ ਤੁਹਾਨੂੰ ਜਵਾਬ ਮਿਲ ਜਾਂਦਾ।
ਮਲਕ ਸਾਹਿਬ, ਇੱਕ ਰੇਲਵੇ ਨਾਲ ਸੰਬੰਧਿਤ ਹੀ ਹੈ ਜੀ। ਤੁਸੀਂ ਦੱਸਿਆ ਜਿਵੇਂ ਵੀ ਸੈਂਕੜੇ ਕਰੋੜ ਰੁਪਇਆ ਜਿਹੜਾ amritsar ਰੇਲਵੇ ਸਟੇਸ਼ਨ ਤੇ ਲੱਗਿਆ ਔਰ ਲੱਗਣਾ ਵੀ ਹੈ ਜੀ, ਪਰ ਉਹ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਕਿਉਂ ਨਹੀਂ? ਅੱਜ ਮੈਂ ਮੈਂ ਖੁਦ ਗਿਆ ਜੀ ਸਵੇਰੇ ਵੰਦੇ ਭਾਰਤ ਤੇ ਕਿਸੇ ਨੂੰ ਚੜਾਉਣ ਵਾਸਤੇ, ਐਲੀਵੇਟਰ ਪੌੜੀਆਂ ਬੰਦ ਸੀਗੀਆਂ ਜੀ, ਕੁਝ ਲਿਫਟਾਂ ਵੀ ਬੰਦ ਨੇ। ਉਹ ਕਿਉਂ ਨਹੀਂ ਚੱਲਦੀਆਂ? ਲੋਕਾਂ ਨੂੰ ਸਹੂਲਤਾਂ ਕਿਉਂ ਨਹੀਂ ਮਿਲਦੀਆਂ?
ਨਹੀਂ, ਮੇਰਾ ਇੱਕੋ ਹੀ ਕੁਐਸਚਨ ਹੈ, ਮੇਰਾ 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 ਇਹੀ ਹੈ ਜੀ ਕਿ ਬੜੀਆਂ ਕੜੀਆਂ ਹਦਾਇਤਾਂ ਨੇ, ਪਰ ਜੇ ਕਿਸੇ ਕਾਰਨ ਕਿਸੇ ਲਈ ਕੋਈ ਫੇਲੀਅਰ ਹੋ ਜਾਂਦਾ, ਮਸ਼ੀਨਰੀ ਹੈ, ਬਟ ਜੇ ਇੰਟੈਂਸ਼ਨਲ ਹੋਏ ਤਾਂ ਸਾਡੇ ਸਭ ਦੇ ਲੋਕਾਂ ਦੇ ਧਿਆਨ ਵਿੱਚ ਲਿਆਓ।
ਕੋਈ ਇਹਦੇ ਇਹਦੇ ਵਾਸਤੇ ਵੀ ਕੋਈ ਸਟਾਫ ਵਾਸਤੇ ਵੀ ਕੋਈ ਹਦਾਇਤਾਂ ਹੋਣਗੀਆਂ?
ਸਭ ਤੋਂ ਵੱਡਾ ਤਾਂ ਤੁਸੀਂ ਹੋ ਕਿ ਤੁਹਾਡੇ ਧਿਆਨ ਹੀ ਲਿਆਉਣਗੇ ਇਸ ਤਰੀਕ ਨੂੰ ਅੱਜ ਐਲੀਵੇਟਰ ਬੰਦ ਸੀ। Will make our officer accountable.
ਨਹੀਂ, ਅੱਜ ਸਵੇਰੇ ਸਾਢੇ ਸੱਤ ਵਜੇ ਗੋਲਮਾਰਗ side ਦਾ ਬੰਦ ਸੀਗਾ ਜੀ।
Nobody ਨਸੀ nobody is allowed to sabotage the vision and the honesty of my prime minister. Nobody can, no black sheep will be spared if somebody sabotages the dreams of my Prime Minister narendra modi ji.
ਮੈਂ ਸਵੇਰੇ ਬੈਗ ਚੁੱਕੇ sir, ਸਵੇਰੇ Bag ਚੁੱਕੇ ਲੋਕ ਮੈਂ ਕੋਸਦੇ ਦੇਖੇ ਰੇਲਵੇ ਨੂੰ ਜੀ।
We'll take care ji. I, I'll, I'll talk to the
ਆ ਦੇਖੋ, ਕਹਿੰਦੇ ਉਹਨਾਂ ਦਾ ਬਣਾਉਣ ਦਾ ਕੀ ਫਾਇਦਾ ਜੀ।
I, I'll talk to the officer why today you face this problem. ਮੈਂ ਅ, ਗੱਲ ਕਰਾਂਗਾ ਜੀ ਆਫੀਸਰ। Thank you.